ਅੱਜ ਦੀ ਵੀਡੀਓ ਜਿਹੜੀ ਘਰ ਦੀਆਂ ਔਰਤਾਂ ਵਾਸਤੇ ਹੈ ਜੀ।
ਠੀਕ ਹੈ ਜੀ।
ਪ੍ਰੋਬਲਮ ਕੀ ਆਉਂਦੀ ਹੈ, ਚੁੱਲ੍ਹੇ ਤੇ ਵੀ ਕੋਈ ਵੀ ਆਪਾਂ ਖਾਣਾ ਬਣਾਉਂਦੇ ਹੈਗੇ, ਆਹ ਥੱਲੋਂ ਕਾਲਾ ਹੋ ਜਾਂਦਾ ਜੀ।
ਹਾਂਜੀ। ਹਾਂ, ਭਾਂਡੇ ਆਲੇ ਦੁਆਲੇ ਵੀ ਕਾਲੇ ਹੋ ਜਾਂਦੇ ਨੇ।
ਭਾਂਡੇ 'ਚ ਕੜਾਹੀ ਹੈ, ਕੁਛ ਟੋਪੀ ਹੈ, ਚਾਹੇ ਆਹ ਪਤੀਲਾ ਹੈਗਾ, ਕੁਛ ਮਰਜ਼ੀ ਹੈ।
ਪਤੀਲਾ ਚਾਹੇ। ਠੀਕ ਹੈ।
ਆਹ ਦੇਖੋ ਜਮਾਂ ਚਿੱਟਾ ਪਿਆ ਹੈਗਾ ਇਹ। ਜਿਵੇਂ ਹੁਣ ਆਪਾਂ ਅੱਗ ਤੇ ਧਰਤਾ ਇਹ, ਇਹ ਵੀ ਕਾਲਾ ਹੋ ਜਾਊਗਾ, ਪਰ ਅੱਜ ਤੋਂ ਬਾਅਦ ਨਹੀਂ ਕਾਲਾ ਹੁੰਦਾ ਇਹ।
ਇਹ ਵੀ ਕਾਲਾ ਹੋ ਜਾਊਗਾ। ਹੇਠਾਂ ਤੋਂ ਵੀ ਸੈੱਟ। ਅੱਛਾ, ਇਹ ਕਾਲਾ ਨਹੀਂ ਹੁੰਦਾ।
ਨਾ, ਇਹਦਾ ਪੱਕਾ ਹੱਲ ਲੈ ਕੇ ਆਏ ਆਪਾਂ।
ਅੱਗ ਤੇ ਧਰਨ ਤੋਂ ਬਾਅਦ ਵੀ।
ਹਾਂ, ਵੀ ਐਵੇਂ ਪਤੀਲਾ ਕਾਲਾ ਨਹੀਂ ਹੋਊਗਾ ਤੁਹਾਡਾ ਜ਼ਿੰਦਗੀ 'ਚ ਕਦੇ ਵੀ, ਜਿਵੇਂ ਦਾ ਹੈਗਾ।
ਠੀਕ ਹੈ। ਹੂੰ।
ਹੁਣ ਜੇ ਆਪਾਂ ਇਹ 'ਚ ਕੁਛ ਬਣਾਉਣਾ ਧਰਤਾ ਉੱਥੇ, ਐਵੇਂ ਹੀ ਰਹੂਗਾ ਚਿੱਟਾ ਇਹ, ਵੀ ਇਹਦੇ ਧੂੰਆਂ ਨਹੀਂ ਜੰਮਦਾ ਹੈਗਾ।
ਹੂੰ। ਠੀਕ ਹੈ। ਠੀਕ ਹੈ।
ਤੁਸੀਂ ਕਰਨਾ ਕੀ ਹੈ, ਤੁਹਾਨੂੰ ਦੱਸਦੇ ਹਾਂ।
ਦੱਸੋ ਜੀ ਕੀ ਕਰਨਾ। ਆਹ ਕੀ ਹੈ?
ਸਭ ਤੋਂ ਪਹਿਲਾਂ ਜੀ ਤੇਲ ਹੈ ਸਰ੍ਹੋਂ ਦਾ ਜੀ ਇਹ।
ਸਰ੍ਹੋਂ ਦਾ ਤੇਲ।
ਸਰ੍ਹੋਂ ਦਾ ਤੇਲ ਆਪਾਂ ਇਹਦੇ ਲਾਣਾ ਹੈਗਾ।
ਅੱਛਾ। ਲਾ ਤਾ ਇਹਦੇ, ਜਿਵੇਂ ਜਿਵੇਂ ਆਪਾਂ ਮਾਲਿਸ਼ ਕਰਦੇ ਹਾਂ ਸਿਰ 'ਚ, ਉਵੇਂ ਉਸ ਤਰੀਕੇ ਨਾਲ ਲਾ ਤਾ ਇਹਦੇ ਆਲੇ ਦੁਆਲੇ।
ਹਾਂ। ਹੂੰ।
ਜਿਹੜਾ ਵੀ ਭਾਂਡਾ ਰੱਖਣਾ ਆਪਾਂ ਅੱਗ 'ਤੇ।
ਹਾਂ, ਜਿਹੜਾ ਵੀ ਭਾਂਡਾ ਰੱਖਣਾ ਤੁਸੀਂ ਨੇ।
ਸਰ੍ਹੋਂ ਦੇ ਤੇਲ ਨਾਲ ਤਾਂ ਅੱਗ ਜ਼ਿਆਦਾ ਫੜੂਗਾ ਇਹ।
ਹਜੇ ਤਾਂ ਹੋਰ ਵੀ ਕਰਨਾ ਜੀ, ਇਹ ਇਕੱਲਾ ਸਰ੍ਹੋਂ ਦਾ ਤੇਲ ਥੋੜ੍ਹੀ ਹੈ।
ਅੱਛਾ, ਹੋਰ ਵੀ ਕੋਈ ਟ੍ਰਿਕ ਹੈ ਕੋਈ?
ਹਾਂ, ਹੋਰ ਹਾਂ।
ਪਰ ਬਿਲਕੁਲ ਵੀ ਇਹ ਕਾਲਾ ਨਹੀਂ ਹੋਊਗਾ।
ਕਾਲਾ ਨਹੀਂ ਹੋਊਗਾ ਜੀ।
ਠੀਕ ਹੈ।
ਜਿਵੇਂ ਆਪਾਂ ਇਹਨੂੰ ਚਿੱਟਾ ਹੀ ਲੱਕੜੂਗਾ, ਜਿਵੇਂ ਆਪਾਂ ਰੱਖਾਂਗੇ ਇਹਨੂੰ।
ਠੀਕ ਹੈ।
ਹਾਂ।
ਦੱਸੋ ਜੀ ਫਿਰ ਕੀ ਟ੍ਰਿਕ ਹੈ।
ਇਹ ਪਤੀਲਾ ਵੱਡਾ ਆਪਣੇ ਕੋਲੇ, ਇੱਕ ਲੈਣਾ ਮੋਮ ਪਜਾਮਾ ਤੁਸੀਂ।
ਹੂੰ। ਕਾਗਜ਼।
ਹਾਂ, ਜਿਵੇਂ ਆਹ ਛੋਟੀ ਪਤੀਲੀ, ਇਹਦਾ 2 ਕਿਲੋ ਵਾਲਾ ਵੀ ਚੜ੍ਹ ਜੂ, ਜਿਹੜੇ ਘਰੇ ਹੁੰਦੇ ਆ ਆਪਣੀ ਲਿਫਾਫੇ।
ਠੀਕ ਹੈ।
ਆਪਣੇ ਕੱਟਾ ਹੋਇਆ ਪਤੀਲਾ ਵੱਡਾ ਸੀਗਾ ਜੀ।
ਠੀਕ ਹੈ, ਆਪਾਂ ਵੱਡਾ ਕਾਗਜ਼ ਲਿਆਂਦਾ ਇਸ ਕਰਕੇ।
ਹਾਂ।
ਇਸ ਤੋਂ ਬਾਅਦ ਕਰਤਾ ਜੀ ਇਹ ਬੰਦ ਇਹਨੂੰ ਕਾਲਸ, ਇਹਨੂੰ ਫਿਰ ਪਰਮਾਨੈਂਟ ਆਪਾਂ ਹੀ ਰੱਖ ਸਕਦੇ ਹਾਂ ਵੀ।
ਹਾਂ। ਹਾਂ, ਰੱਖ ਸਕਦੇ ਹਾਂ ਜੀ।
ਠੀਕ ਹੈ। ਬਿਲਕੁਲ ਵੀ ਕਾਲਾ ਨਹੀਂ ਹੋਊਗਾ ਇਹ।
ਬਿਲਕੁਲ ਵੀ।
ਠੀਕ ਹੈ। ਚਲੋ ਬਾਕੀ ਆਪਾਂ ਦੇਖਦੇ ਹਾਂ ਜੀ ਟਰਾਈ ਕਰਕੇ ਫਿਰ।
ਉਹ ਤਾਂ ਆਪਾਂ ਲੈਬ ਦਿਖਾਵਾਂਗੇ ਤੁਹਾਨੂੰ।
ਹਾਂ, ਹੁਣ ਪਤਾ ਲੱਗ ਜੂਗਾ ਇਹ ਤਾਂ ਵੀ ਕਾਲਾ ਹੁੰਦਾ ਜਾਂ ਨਹੀਂ ਹੁੰਦਾ।
ਹਾਂ, ਨਹੀਂ ਹੁੰਦਾ।
ਪੈਕ ਕਰ ਲਿਆ ਇਹਨੂੰ ਪੂਰਾ ਚੰਗੇ ਤਰੀਕੇ ਨਾਲ ਆਪਾਂ ਨੇ।
ਹਾਂ।
ਲਓ ਜੀ, ਪੈਕ ਹੋਈ ਜਾਂਦਾ, ਪਤਾ ਲੱਗ ਜੂਗਾ। ਇਹ ਤਾਂ ਭਾਂਡਿਆਂ ਦੀ ਦਿੱਕਤ ਬਹੁਤ ਜ਼ਿਆਦਾ ਲੋਕਾਂ ਨੂੰ ਆਉਂਦੀ ਹੈ।
ਹਾਂ, ਕਾਲਾ ਹੁੰਦੀ ਹੁੰਦਾ ਭਾਂਡਾ ਬਈ।
ਹਾਂ, ਭਾਂਡੇ ਕਾਲੇ ਹੋ ਜਾਂਦੇ ਨੇ ਬਹੁਤ ਜ਼ਿਆਦਾ, ਭਾਂਡੇ ਕਾਲੇ ਹੁੰਦੇ ਨੇ। ਚੇਪੀ ਚੂਪੀ ਤਾਂ ਇਹ ਅੱਗ ਤੇ ਧਰਨ ਸਾਰੀ ਮੱਚ ਜੂਗੀ ਤੁਹਾਡੀ ਸਾਰੀ।
ਨਹੀਂ ਮੱਚਦੀ ਤਾਂ ਆਪਾਂ ਇਹਨੂੰ ਕਾਦੇ ਵੱਡੇ ਹੋਇਆ ਨਾ, ਇਹ ਤਾਂ ਲਾਈ ਆਪਾਂ ਚੇਪੀ ਦੀ।
ਠੀਕ ਹੈ।
ਪਾਣੀ ਦਾ ਭਰ ਲਿਆ ਜੀ ਪਤੀਲਾ ਆਪਾਂ ਨੇ।
ਠੀਕ ਹੈ।
ਠੀਕ ਹੈ, ਚਾਹੇ ਚਾਹ ਬਣਾਉਣੀ ਚਾਹੇ ਸਬਜ਼ੀ ਬਣਾਉਣੀ ਹੈ, ਤੁਸੀਂ ਕੁਛ ਮਰਜ਼ੀ ਬਣਾ ਸਕਦੇ ਹੋ।
ਰੱਖਤਾ ਜੀ। ਨਹੀਂ, ਇਹ ਕਾਗਜ਼ ਤਾਂ ਤੁਹਾਡਾ ਮੱਚ ਜੂਗਾ ਇਹ 'ਤੇ ਧਰੇ ਤੋਂ।
ਨਹੀਂ ਮੱਚਦਾ ਹੈਗਾ ਜੀ, ਜਿੰਨੀ ਮਰਜ਼ੀ ਅੱਗ ਕਰੋ, ਇਹਦੇ ਕੋਈ ਚੱਕਰ ਨਹੀਂ ਹੈਗਾ।
ਅੱਛਾ। ਵੀ ਇਹ ਜਿਹੜੀ ਕਾਲਸ ਹੈ ਫਿਰ ਇਹ ਕਿਹੜੇ ਪਾਸੇ ਲੱਗੂਗੀ ਇਹਦੀ?
ਤੁਹਾਨੂੰ ਦਿਖਾਵਾਂਗੇ ਜੀ, ਲਾਈਵ ਦਿਖਾਵਾਂਗੇ ਵੀ ਕਿੱਥੇ ਜਾਂਦੀ ਹੈ ਗੱਲ ਜੀ।
ਕਾਲਸ ਦਿਖਾਓ, ਕਾਲਸ ਦਾ ਹੀ ਮੇਨ ਚੱਕਰ ਹੈ ਵੀ ਕਾਲਸ ਦਾ ਹੱਲ ਕਰਨਾ, ਕਿਤੇ ਪਤੀਲਾ ਕਾਲਾ ਨਾ ਹੋ ਜਾਵੇ।
ਹਾਂ,
ਸਾਨੂੰ ਤਾਂ ਹੋਣ ਲੱਗ ਗਿਆ ਥੱਲੋਂ।
ਕੋਈ ਨਹੀਂ ਹੁੰਦਾ ਜੀ।
ਹੂੰ ਹੂੰ। ਚਲੋ ਪਤਾ ਲੱਗ ਜੂਗਾ ਜੀ ਉਹ ਤਾਂ ਹੁਣ। ਕਿੰਨਾ ਮਰਜ਼ੀ ਟਾਈਮ ਬਾਲੀ ਜਾਈਏ ਵੀ।
ਜਿੰਨਾ ਚਾਹੇ 2 ਘੰਟੇ ਰੱਖ ਲਓ, ਖੋਆ ਕੱਢ ਲਓ ਜੇ, ਕੋਈ ਕੜਾਈਆ ਰੱਖ ਲਓ, ਤੁਸੀਂ ਕੁਛ ਮਰਜ਼ੀ ਰੱਖ ਲਓ, ਵੀ ਕਾਲਸ ਨਹੀਂ ਜੰਮੂਗੀ ਇਹਦੀ।
ਅੱਛਾ। ਠੀਕ ਹੈ। ਭਾਂਡੇ ਤੇ ਕਾਲਸ ਨਹੀਂ ਆਊਗੀ।
ਹਾਂ,
ਉਹਦੇ ਵੀ ਇਹ ਹੇਠਾਂ ਤੋਂ ਕਾਲਾ ਹੋਣ ਲੱਗ ਗਿਆ।
ਕੋਈ ਗੱਲ ਨਹੀਂ, ਤੁਹਾਨੂੰ ਜਮਾਂ ਜਿਵੇਂ ਤੁਹਾਨੂੰ ਵਿੱਚ ਪਾਇਆ ਚਿੱਟਾ ਪਾਇਆ, ਜਮਾਂ ਚਿੱਟਾ ਸੀਗਾ ਪਤੀਲਾ, ਜਮਾਂ ਚਿੱਟਾ ਕੱਢ ਕੇ ਦਿਖਾਵਾਂਗੇ ਤੁਹਾਨੂੰ ਵੀ ਉਵੇਂ ਉਵੇਂ ਹੀ ਰਹੂਗਾ ਜਿਵੇਂ ਹੈਗਾ ਸੀ ਇਹ।
ਹੂੰ। ਠੀਕ ਹੈ, ਜਿੰਨਾ ਟਾਈਮ ਮਰਜ਼ੀ ਬਾਲੀ ਜਾਈਏ, ਅੱਗ ਲੱਗੀ ਜਾਵੇ।
ਜਿੰਨਾ ਮਰਜ਼ੀ ਟਾਈਮ ਬਾਈ।
ਯਾਰ ਇਹ ਤਾਂ ਤਕਨੀਕ ਬਹੁਤ ਕਮਾਲ ਦੀ ਤਕਨੀਕ ਹੋਈ, ਪਰ ਸਾਨੂੰ ਇੱਥੋਂ ਨਜ਼ਰ ਆਈ ਜਾਂਦਾ ਵੀ ਜਿਵੇਂ ਕਾਲਾ ਹੋ ਗਿਆ ਹੋਵੇ।
ਹਾਂ,
ਜਿਹਦਾ ਮੱਚਣਾ ਹੁੰਦਾ ਕਾਗਜ਼, ਦੇਖੋ ਮੱਚ ਜਾਂਦਾ ਹੁਣ ਤੱਕ।
ਹਾਂ, ਹੁਣ ਤੁਹਾਨੂੰ ਦਿਖਾਉਂਦੇ ਆ ਵੀ ਚੱਕਰ ਕੀ ਹੈ ਜੀ।
ਲੈ ਦਿਖਾ ਦਿਖਾ।
ਹੋ ਗਿਆ ਥੱਲੋਂ ਇਹ।
ਹਾਂ, ਹੋ ਗਿਆ। ਪਤੀਲਾ ਲੈ ਕੱਢੋ ਜੀ ਹੁਣ ਇਹਨੂੰ, ਪਾਣੀ ਡੁੱਲ ਗਿਆ।
ਪਾਣੀ ਡੋਲਦੀ ਆਪਾਂ। ਹਾਂ ਜੀ,
ਹੁਣ ਇਹ ਕਾਲਾ ਹੋਇਆ ਪਿਆ, ਤਾਂ ਕਾਲਾ ਹੋ ਗਿਆ ਸਾਰਾ।
ਆ ਲਓ ਜੀ,
ਹੁਣ ਪਤਾ ਲੱਗ ਜੂਗਾ।
ਆ ਲਓ, ਜਮਾ ਕਾਲਾ ਨਾ ਥੱਲੋਂ।
ਹੂੰ, ਕਾਲਾ ਜੀ। ਦਿਖਾਓ ਇੱਧਰੋਂ।
ਆ ਲਓ ਜੀ,
ਹਾਂ, ਗੱਲ ਪੱਕੀ ਹੈ, ਤਾਂ ਉਵੇਂ ਦੀ ਉਵੇਂ ਹੀ ਪਿਆ।
ਕਾਲ ਸਿੱਧੇ ਰਹਿ ਗਈ ਜੀ।
ਕਾਲਸ ਤਾਂ ਸਾਰੀ ਇਸ ਪਾਸੇ ਰਹਿ ਗਈ ਆ। ਠੀਕ ਹੈ, ਕਾਲਾ ਹੋਣ ਤੋਂ ਬਚਾ ਸਕਦੇ ਹਾਂ।
ਇਹਨੂੰ ਬਚਾ ਸਕਦੇ ਹੋ ਵੀ ਕਾਲਾ ਨਹੀਂ ਹੋਊਗਾ ਇਹ ਜ਼ਿੰਦਗੀ 'ਚ ਕਦੇ ਵੀ। ਤੇ ਵੀਡੀਓ ਸ਼ੇਅਰ ਕਰ ਦਿਓ, ਕੰਮ ਦੀ ਵੀਡੀਓ ਹੈ।
ਛੋਟੇ ਭਾਂਡੇ ਵੀ ਬਚਾ ਸਕਦੇ ਹਾਂ, ਛੋਟੇ ਹੋਣ ਚਾਹੇ ਵੱਡੇ।
ਹਾਂ, ਛੋਟੇ ਵੀ ਬਚਾ ਸਕਦੇ ਹਾਂ ਜੀ ਆਪਾਂ।
ਠੀਕ ਹੈ ਜੀ।
ਵੀਡੀਓ ਸ਼ੇਅਰ ਕਰ ਦਿਓ ਜੇ ਚੰਗੀ ਲੱਗੀ।